ਆਮ ਆਦਮੀ ਪਾਰਟੀ ਨੂੰ ਲੈ ਕੇ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਪ੍ਰਚਲਿਤ ਨੇ, ਤੇਜ਼ ਨੇ ਔਰ ਸਰਗਰਮੀਆਂ ਵੀ ਬਟੋਰਦੀਆਂ ਪਈਆਂ ਨੇ। ਭਾਵੇਂ ਉਹ ਸੀਨੀਅਰ ਲੀਡਰਸ਼ਿਪ ਹੋਵੇ, ਭਾਵੇਂ ਮੰਤਰੀ ਮੰਡਲ ਹੋਵੇ, ਭਾਵੇਂ ਉਹ ਵਿਧਾਇਕ ਹੋਣ, ਲਗਾਤਾਰ ਇਹਨਾਂ ਬਾਰੇ ਚਰਚਾਵਾਂ ਚੱਲਦੀਆਂ ਪਈਆਂ। ਕਿਸੇ ਕਿਸੇ ਨਾ ਕਿਸੇ ਦਾ ਨਾਮ ਸਾਹਮਣੇ ਜ਼ਰੂਰ ਆ ਰਿਹਾ ਔਰ ਦੁਬਾਰਾ ਇੱਕ ਵਿਵਾਦ ਇਦਾਂ ਦਾ ਖੜਾ ਹੋ ਗਿਆ। ਹਾਲ ਹੀ ਦੇ ਦਿਨਾਂ ਦੇ ਵਿੱਚ ਅਚਾਨਕ ਇੱਕ ਚਰਚਾ ਫੁੱਟੀ ਸੀ, ਉਸ ਚਰਚਾ 'ਚ ਮੰਤਰੀ ਰਹੇ ਅਨਮੋਲ ਗਗਨ ਮਾਨ ਦਾ ਨਾਮ ਆਇਆ ਸੀ ਔਰ ਹੁਣ ਇੱਕ ਹੋਰ ਮਹਿਲਾ ਲੀਡਰ, ਇੱਕ ਮਹਿਲਾ ਵਿਧਾਇਕ ਦਾ ਨਾਮ ਅਕਾਲੀ ਦਲ ਦੇ ਵੱਲੋਂ ਲਿਆਂਦਾ ਗਿਆ। ਅਕਾਲੀ ਦਲ ਦੇ ਲੀਡਰ ਵਿਨਰਜੀਤ ਸਿੰਘ ਗੋਲਡੀ ਦੇ ਵੱਲੋਂ ਕੁਝ ਗੱਲਾਂ ਪ੍ਰੈਸ ਕਾਨਫਰੰਸ ਜ਼ਰੀਏ ਸਾਹਮਣੇ ਰੱਖੀਆਂ ਗਈਆਂ ਔਰ ਉਸ ਕਾਨਫਰੰਸ ਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਐਮਐਲਏ ਨਰਿੰਦਰ ਕੌਰ ਭਰਾਜ ਦਾ। ਲੰਘੇ ਦਿਨੀ ਨਰਿੰਦਰ ਕੌਰ ਭਰਾਜ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹ ਬੀਡੀਪੀਓ ਦੀ ਗੱਡੀ ਪਿੱਛੇ ਆਪਣੀ ਗੱਡੀ ਲਾ ਲੈਂਦੇ ਨੇ ਔਰ ਕਰਪਸ਼ਨ ਦੇ ਇਲਜ਼ਾਮ ਜਿਹੜੇ ਨੇ ਕਿਤੇ ਨਾ ਕਿਤੇ ਲੱਗਦੇ ਨਜ਼ਰ ਆਉਂਦੇ ਨੇ। ਔਰ ਉਸ ਦੌਰਾਨ ਬੀਬਾ ਨਰਿੰਦਰ ਕੌਰ ਭਰਾਜ ਨੇ ਕਹਿੰਦੇ ਇਹ ਗੱਲ ਵੀ ਕਹੀ ਸੀ ਕਿ ਜੇ ਇਹ ਗੱਲ ਝੂਠੀ ਹੋਈ, ਜਿਹੜੀ ਉਹਨਾਂ ਕੋਲ ਇੰਟੈਲ ਜਾਂ ਇਨਫੋਰਮੇਸ਼ਨ ਹੋਵੇਗੀ, ਤਾਂ ਉਹ ਜਨਤਕ ਤੌਰ ਤੇ ਮੁਆਫੀ ਵੀ ਮੰਗਣਗੇ। ਪਰ ਅਕਾਲੀ ਦਲ ਦੇ ਲੀਡਰ ਦਾ ਦਾਅਵਾ ਆ ਕਿ ਨਰਿੰਦਰ ਕੌਰ ਭਰਾਜ ਨੇ ਜੋ ਕੀਤਾ ਉਹ ਗਲਤ ਕੀਤਾ। ਸਿੱਧੇ ਤੌਰ ਤੇ ਨਿਸ਼ਾਨੇ ਸਾਧੇ ਹੈ ਐਮਐਲਏ ਨਰਿੰਦਰ ਕੌਰ ਭਰਾਜ ਦੇ ਉੱਤੇ ਇਸ ਅਕਾਲੀ ਲੀਡਰ ਦੇ ਵੱਲੋਂ। ਸਾਫ਼ ਤੌਰ ਦੇ ਉੱਤੇ ਇਹ ਦਾਅਵਾ ਕੀਤਾ ਗਿਆ ਕਿ ਬੀਡੀਪੀਓ ਨੂੰ ਝੂਠੇ ਤੌਰ ਦੇ ਉੱਤੇ ਉੱਥੇ ਰੋਕਿਆ ਗਿਆ, ਉੱਤੇ ਝੂਠੇ ਇਲਜ਼ਾਮ ਲਾਏ ਗਏ। ਦਰਅਸਲ ਇਹ ਵਿਵਾਦ ਭੜਕਿਆ ਕਿਉਂ ਹੈ, ਇਹਦੇ ਪਿੱਛੇ ਕੀ ਕਾਰਨ ਹੈ, ਅਕਾਲੀ ਆਗੂ ਵਿਨਰਜੀਤ ਸਿੰਘ ਗੋਲਡੀ ਨੇ ਕੀ ਗੱਲਾਂ ਕਹੀਆਂ, ਆਓ ਸੁਣਦੇ ਹਾਂ।
ਬੀਡੀਓ ਸਾਹਿਬ ਨੇ ਇਹ ਗੱਲ ਕਹੀ ਕਿ ਜੀ ਮੈਂ ਫੋਨ ਜਿਹੜਾ ਉਹਨਾਂ ਦਾ ਬੰਦ ਆਉਂਦਾ ਸੀ। ਮੈਂ ਕਿਤੇ ਬੀਡੀਓ ਸਾਹਿਬ ਸੋਹੀ ਸਾਹਿਬ ਨੇ, ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਕਿਸੇ ਨੂੰ ਮੈਂ ਕਿਸੇ ਦਾ ਪੱਖ ਪੂਰ ਕੇ ਜਾਂ ਕਿਸੇ ਨੂੰ ਕਲੀਨ ਚਿੱਟ ਦੇ ਰਿਹਾ। ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਇੱਕ ਅਫਸਰ ਜਿਹੜਾ ਪੰਜਾਬ ਸਰਕਾਰ ਦਾ ਇੱਕ ਗਜ਼ਟਿਡ ਅਫਸਰ ਹੈ, ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਇੱਕ ਗਜ਼ਟਿਡ ਅਫਸਰ ਦੀ ਗੱਡੀ ਚੈੱਕ ਕਰ ਲੇ?